ਦੇ ਜਿਲਾ ਪ੍ਰਧਾਨ ਅਤੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਮਿੰਟੂ ਦੀ ਰਹਿਨੁਮਾਈ ਹੇਠ ਪਠਾਨਕੋਟ ਵਿਖੇ ਇੱਕ ਵਿਸ਼ੇਸ਼ ਬੈਠਕ ਬੁਲਾਈ ਗਈ ਹੈ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਉੱਥੇ ਹੀ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਸ਼ੋਕ ਸ਼ਰਮਾ ਵੀ ਸ਼ਾਮਿਲ ਹੋਏ, ਜਿਨ੍ਹਾਂ ਨੇ ਕਿਹਾ ਕਿ ਪਾਰਟੀ ਵਰਕਰਾਂ ਦੇ ਇਕਜੁੱਟ ਹੋਣ ਅਤੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਲੋਕਾਂ ਨੂੰ ਇਕਜੁੱਟ ਕਰਨ ਦੀ ਗੱਲ ਆਖੀ ਹੈ। ਇਸ ਦੌਰਾਨ ਉਹਨਾਂ ਕਿਹਾ ਹੈ ਕਿ ਵਰਕਰ ਬਾਗੀਆਂ ਦੀਆਂ ਗੱਲਾਂ ਦੇ ਵਿੱਚ ਨਾ ਆਉਣ ਦੇ ਲਈ ਵੀ ਚਰਚਾ ਕੀਤੀ ਗਈ ਹੈ।
ਮੈਂ ਸਭ ਤੋਂ ਪਹਿਲੇ ਤਾਂ ਇਹਨਾਂ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜੇ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਔਖੀ ਘੜੀ ਦੇ ਵਿੱਚ ਚਟਾਨ ਦੇ ਵਾਂਗੂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਥੱਲੇ ਪੂਰੇ ਤਣ ਕੇ ਖੜੇ ਨੇ। ਔਰ ਅੱਜ ਮੇਰਾ ਖਿਆਲ ਹੈ ਕਿ ਗੱਲ ਕਰਨੀ ਬਣਦੀ ਹੈ ਕਿ ਵੀ ਕੁਝ ਲੋਕ ਜਿਹੜੇ ਨੇ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਏ, ਜਿਨ੍ਹਾਂ ਨੇ ਅਕਾਲੀ ਦਲ ਦਾ ਪੂਰਾ ਆਨੰਦ ਮਾਣਿਆ, ਪੂਰੀਆਂ ਸੱਤਾ ਦਾ ਮਜ਼ਾ ਲਿਆ, ਕਿ ਵੀ 8-8, 9-9 ਇਲੈਕਸ਼ਨ ਹਾਰੇ ਔਰ ਇਲੈਕਸ਼ਨ ਹਾਰਨ ਦੇ ਬਾਅਦ ਵੀ ਪਾਰਟੀ ਨੇ ਫਿਰ ਉਹਨਾਂ ਨੂੰ ਇੰਨੇ ਹੀ ਮਾਣ ਸਤਿਕਾਰ ਦਿੱਤੇ। ਕੋਈ ਲੋਕ ਸਭਾ ਆਪਣਾ ਜਿਹੜੇ ਬਣੇ ਨੇ ਕੁਝ ਮੰਤਰੀ ਪਦਾਂ ਦੇ ਵਿੱਚ, ਉਹਨਾਂ ਨੇ ਉਹ ਮੰਤਰੀ ਪਦ ਹੰਢਾਏ, ਚੇਅਰਮੈਨੀਆਂ ਹੰਢਾਈਆਂ, ਐਨ ਰਾਜ ਸਭਾ ਮੈਂਬਰ ਬਣੇ ਰਹੇ। ਔਰ ਇੰਨੇ ਆਨੰਦ ਮਾਣਨ ਦੇ ਬਾਅਦ, ਇਲੈਕਸ਼ਨ ਹਾਰਨ ਦੇ ਬਾਅਦ ਫਿਰ ਪਾਰਟੀ ਨੇ ਇੰਨਾ ਸਤਿਕਾਰ ਦਿੱਤਾ। ਲੇਕਿਨ ਅੱਜ ਜੇ ਪਾਰਟੀ ਦੇ ਵਿੱਚ ਕਈ ਵਾਰੀ ਅਪਸ ਡਾਊਨ ਚੱਲਦੇ ਰਹਿੰਦੇ ਨੇ, ਅੱਜ ਥੋੜਾ ਔਖੀ ਘੜੀ ਆਈ ਹੈ ਤੇ ਸਭ ਤੋਂ ਪਹਿਲੇ ਉਹ ਪੰਜ ਸੱਤ ਬੰਦੇ ਨਿਕਲ ਕੇ ਬਾਹਰ ਕਹਿੰਦੇ ਨੇ ਕਿ ਸਾਡਾ ਜ਼ਮੀਰ ਜਾਗ ਗਿਆ। ਕਦੀ ਉਹਨਾਂ ਦਾ ਜ਼ਮੀਰ ਜਾਗ ਜਾਂਦਾ, ਪਾਰਟੀ ਤੋਂ ਛੱਡ ਜਾਂਦੇ ਨੇ, ਕਦੀ ਪਾਰਟੀ ਕੋਈ ਦੂਜੀ ਹੱਥ ਫੜਾਉਂਦੀ ਹੈ, ਫਿਰ ਉੱਧਰ ਚਲੇ ਜਾਂਦੇ ਨੇ, ਕਦੀ ਵਾਪਸ ਆ ਜਾਂਦੇ ਨੇ। ਅੱਜ ਇਦਾਂ ਹੀ ਕਰਦੇ ਲੋਕਾਂ 'ਚ ਉਹਨਾਂ ਨੇ ਆਪਣਾ ਵਿਸ਼ਵਾਸ ਇਸ ਗੱਲ ਦਾ ਗਵਾ ਲਿਆ ਕਿ ਵੀ ਯਾਰ, ਇਹ ਮੌਕਾ ਪ੍ਰਸਤ ਲੋਕ ਨੇ। ਅੱਜ ਜੇ ਬਾਹਰ ਦੀਆਂ ਏਜੰਸੀਆਂ ਜਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਸਪੋਰਟ ਕਰਦੀਆਂ ਪਈਆਂ ਨੇ ਤੇ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ, ਅੱਜ ਪੰਜਾਬ ਦੀ ਪਿੱਠ ਦੇ ਉੱਤੇ ਉਹ ਛੁਰਾ ਮਾਰਦੇ ਪਏ ਨੇ ਕਿ ਉਹ ਪੰਜਾਬ ਦੀ ਇੱਕੋ ਹੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੇ ਹੱਕਾਂ ਵਾਸਤੇ ਲੜ ਸਕਦੀ ਹੈ, ਪੰਜਾਬ ਦੇ ਵਾਸਤੇ ਲੜ ਸਕਦੀ ਹੈ ਔਰ ਹਮੇਸ਼ਾ ਲੜਦੀ ਰਹੀ ਆ। ਔਰ ਅਸੀਂ ਅੱਜ ਜਿੰਨੇ ਵੀ ਜਣੇ ਆ, ਔਰ ਇਹੋ ਹੀ ਉਹ ਲੋਕ ਨੇ ਜਿਹੜੇ ਕਿ ਇੱਕ ਸਮਾਂ ਆਇਆ ਸੀ 2012 ਦੇ ਵਿੱਚ, ਜਦੋਂ ਕਿ ਆਪਣਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਰਿਪੀਟ ਹੋਈ ਸੀ, ਤੇ ਉਦੋਂ ਇਹ ਕਹਿੰਦੇ ਸੀਗੇ ਕਿ ਵੀ ਨਹੀਂ, ਸਰਦਾਰ ਸੁਖਬੀਰ ਸਿੰਘ ਦੀ ਰਹਿਨੁਮਾਈ 'ਚ ਸਰਕਾਰ, ਆਪਣਾ ਜਿਹੜੀ ਸਰਕਾਰ ਨੇ ਰਿਪੀਟ ਕੀਤਾ, ਅਸੀਂ ਉਹਨਾਂ ਦੀ ਲੀਡਰਸ਼ਿਪ ਨੂੰ ਸਵੀਕਾਰ ਕਰਦੇ ਹਾਂ ਔਰ ਅਸੀਂ ਬੜੇ ਵਡਭਾਗੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਨੂੰ ਕਮਾਂਡ ਕਰਦੇ ਪਏ ਨੇ। ਅੱਜ ਉਸ ਤੋਂ ਬਾਅਦ ਜੇ ਕੋਈ ਅੱਜ ਥੋੜਾ ਮਾੜਾ ਵਕਤ ਆਇਆ, ਜੇ ਇਲੈਕਸ਼ਨ ਹਾਰੇ ਜਾ ਰਹੇ ਨੇ, ਕੁਛ ਹਾਰੇ ਨੇ, ਤੇ ਉਹਨਾਂ ਦੇ ਵਿੱਚ ਇਹ ਸਭ ਤੋਂ ਪਹਿਲੇ ਨਿਕਲ ਕੇ ਬਾਹਰ ਨਿਕਲੇ ਨੇ ਕਿ ਜੇ ਅੱਜ ਇਲੈਕਸ਼ਨ ਜਿੱਤ ਜਾਂਦੇ, ਫਿਰ ਇਹਨਾਂ ਨੂੰ ਇਹ ਲੱਗਣਾ ਸੀ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਮੋਹਰਲੀ ਕਤਾਰ 'ਚ ਬੈਠੇ ਹੋਣੇ ਸੀਗੇ ਔਰ ਇਹਨਾਂ ਨੇ ਕਹਿਣਾ ਸੀ ਅਸੀਂ ਪੰਜਾਬ ਦੀ ਸੱਤਾ ਨੂੰ ਅਸੀਂ ਸੰਭਾਲਾਂਗੇ। ਅੱਜ ਸਿਰਫ ਇਲੈਕਸ਼ਨ ਹਾਰਨ ਕਰਕੇ ਦੂਜੀਆਂ ਪਾਰਟੀਆਂ ਜਾਂ ਦੁਬਾਰਾ ਆਪਣਾ ਵੱਖਰਾ ਧੜਾ ਬਣਾ ਕੇ ਬੈਠ ਗਏ ਨੇ। ਔਰ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਆ। ਇਹ ਪੰਜਾਬ ਕੱਲੀ ਇਹ ਪਾਰਟੀ ਦੇ ਵਾਸਤੇ ਮਾੜਾ ਨਹੀਂ ਕਰਦੇ ਪਏ, ਪੰਜਾਬ ਦੀ ਪਿੱਠ ਤੇ ਛੁਰਾ ਮਾਰਦੇ ਪਏ ਨੇ। ਮੈਂ ਇੱਕ ਵਾਰੀ ਫਿਰ ਸਾਰੇ ਸ਼੍ਰੋਮਣੀ ਅਕਾਲੀ ਦਲ ਸਾਰੇ ਵਰਕਰਾਂ ਨੂੰ ਇੱਕ ਅਪੀਲ ਕਰਾਂਗਾ ਕਿ ਸਾਰੇ ਤਗੜੇ ਹੋ ਕੇ ਜਿੱਦਾਂ ਸਾਰੇ ਖੜੇ ਨੇ, ਉਦਾਂ ਹੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੂਰੇ ਚਟਾਨ ਦੇ ਵਾਂਗ ਖੜੇ ਰਹਿਣ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਹੀ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਅਸੀਂ ਇਹ ਕੰਮ ਕਰਕੇ ਜ਼ਿਆਦਾ ਖੁਸ਼ ਹਾਂ। ਧੰਨਵਾਦ।